ਜੀਉ। ਸਿ ਸੁਹਾਵੀ ਏ ਮਨ ਬਿਗਸੰਦਾ ਜੀਉ। ਪੇਖ ਦਰਸ਼ਨ ਏ ਸੁਖ ਲਹੀਐ ਜੀਉ। ਚਰਨ ਪਖਾਰ ਕਰ ਨਿਤ ਸੇਵਾ ਜੀਉ। ਪੂਜਾ ਅਰਚਾ ਬੰਦਨ ਦੇਵਾ ਜੀਉ। ਦਾਸਨ ਦਾਸ ਨਾਮ ਜਪ ਲੇਵਾ ਜੀਉ। ਬਿਨੋ ਠਾਕੁਰ ਪੈ ਕਹੀਐ ਜੀਉ। ਐਛ ਪੁਨੀ ਮੇਰੀ ਮਨ ਤਨ ਹਰਿਆ ਜੀਉ। ਦਰਸ਼ਨ ਪੇਖਤ ਸਭ ਦੁਖ ਪਰ ਹਰਿਆ ਜੀਉ। ਹਰਿ ਹਰਿ ਨਾਮ ਜਪੈ ਜਪ ਤਰਿਆ ਜੀਉ। ਇਹ ਅਜਰ ਨਾਨਕ ਸੁਖ ਸਹੀਐ ਜੀਉ। ਗਉੜੀ ਮਾਝ ਮਹੱਲਾ ਪੰਜਵਾਂ। ਸੁਣ ਸੁਣ ਸਾਜਨ ਮਨ ਮਿੱਤ ਪਿਆਰੈ ਜੀਉ। ਮਨ ਤਨ ਤੇਰਾ ਏ ਜੀਉ ਪੈ ਵਾਰੇ ਜੀਉ। ਵਿਸਰ ਨਾਹੀ ਪ੍ਰਭ ਪ੍ਰਾਨ ਆਧਾਰੈ ਜੀਉ। ਸਦਾ ਤੇਰੀ ਸਰਣਾਈ ਜੀਉ। ਜਿਸ ਮਿਲੈ ਮਨ ਜੀਵੈ ਭਾਈ ਜੀਉ। ਗੁਰ ਪ੍ਰਸਾਦੀ ਸੋ ਹਰ ਹਰ ਪਾਈ ਜੀਉ। ਸਭ ਕਿਛ ਪ੍ਰਭ ਕਾ ਪ੍ਰਭ ਕੀਆ ਜਾਈ ਜੀਉ। ਪ੍ਰਭ ਕੋ ਸਦ ਬਲ ਜਾਈ ਜੀਉ। ਇਹ ਨਿਧਾਨ ਜਪੈ ਵਡ ਭਾਗੀ ਜੀਉ। ਨਾਮ ਨਿਰੰਜਨ ਏਕ ਲਿਵ ਲਾਗੀ ਜੀਉ। ਗੁਰ ਪੂਰਾ ਪਾਇਆ ਸਭ ਦੁਖ ਮਿਟਾਇਆ ਜੀਉ। ਆਠ ਪਹਿਰ ਗੁਣ ਗਾਇਆ ਜੀਉ। ਰਤਨ ਪਦਾਰਥ ਹਰਿ ਨਾਮ ਤੁਮਾਰਾ ਜੀਉ। ਤੂੰ ਸੱਚਾ ਸ਼ਾਹ ਭਗਤ ਵਣਜਾਰਾ ਜੀਉ। ਹਰ ਤਨ ਰਾਸ ਸੱਚ ਵਾਪਾਰਾ ਜੀਉ। ਜਨ ਨਾਨਕ ਸਦ ਬਲਿਹਾਰਾ ਜੀਉ। ਰਾਗ ਗਉੜੀ ਮਾਝ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ।
ਤੂੰ ਮੇਰਾ ਬਹੁ ਮਾਨ ਕਰਤੇ, ਮੈਂ ਤੂੰ ਮੇਰਾ ਬਹੁ ਮਾਨ ਕਰਤੇ, ਤੂੰ ਮੇਰਾ ਬਹੁ ਮਾਨ। ਜੋਰ ਤੁਮਾਰੇ ਸੁਖ ਵਸਾਂ, ਸਾਚ ਸ਼ਬਦ ਨਿਸ਼ਾਨ। ਰਹਾਉ। ਸਭੇ ਗੱਲਾਂ ਜਾਤੀਆਂ ਸੁਣ ਕੇ ਚੁੱਪ ਕੀਆਂ, ਕਦ ਹੀ ਸੁਰਤ ਨ ਲੱਧੀਆਂ ਮਾਇਆ ਮੋਹੜਿਆ। ਦੇ ਬੁਝਾਰਤ ਸਾਰਤਾ ਸੇ ਅੱਖੀ ਡਿਠੜੀਆਂ, ਸੇ ਅੱਖੀ ਡਿਠੜੀਆਂ, ਕੋਈ ਜੇ ਮੂਰਖ ਲੋਭੀਆ ਮੋਲ ਨ ਸੁਣੀ ਕਹਿਆ। ਏਕਸ ਦੋ ਚੋ ਕਿਆ ਗਣੀ, ਸਭ ਇਕਤ ਸਾਧ ਮੁਠੀ। ਇਕ ਦਿਨ ਆਏ ਰਸੀਲਾ, ਕਿਆ ਵਿਰਲਾ ਜਾਏ ਉਠੀ। ਭਗਤ ਸੱਚੇ ਦਰ ਸੋਹੰਦੇ, ਆਨੰਦ ਕਰੈ ਦਿਨ ਰਾਤ। ਰੰਗ ਰਤੇ ਪਰਮੇਸ਼ਰੈ, ਜਨ ਨਾਨਕ ਤਿਨ ਬਲ ਜਾਤ। ਗਉੜੀ ਮਹੱਲਾ ਪੰਜਵਾਂ।